ਕੇ ਜਾਣੀ ਅੱਜ ਆਪਾਂ। ਤੇ ਹੁਣ ਤੁਸੀਂ ਸਾਡੇ ਨਾਲ ਮਾਸੜ ਕੀ ਇੱਕ ਗੱਡੀ ਆ ਤੇ ਉਸ ਗੱਡੀ 'ਚ ਹੁਣ ਮੇਰੇ ਵੀ ਬਹੁਤ ਗੱਡੀ ਦੱਬੀ ਜਾਂਦੀ, ਤੁਹਾਨੂੰ ਅੱਜ ਉੱਥੇ ਵੀ ਲੈ ਕੇ ਚੱਲਾਂਗੇ। ਵਾਲਾ ਮਾੜਾ ਵੇਖੋ, ਸੜਕਾਂ ਤੇ ਹਾਲ ਵੇਖੋ, ਉਹਨਾਂ ਨੂੰ ਬਚਾਉਣ ਵਾਸਤੇ ਦੇਖੋ ਪਾਣੀ ਦਾ ਲੈਵਲ ਦੇਖੋ ਹੈ ਉਹ ਉੱਥੇ ਦੇਖੋ ਪਾਣੀ ਨਾਲ।
ਤੇ ਸੰਧੂਆਂ ਦਾ ਮੁੰਡਾ ਹੈ, ਜਿਹੜਾ ਵੀ ਕੰਮ ਕਰਦੇ ਆ ਬਾਬਾ ਕਾਲਾ ਮਹਿਰ ਸੰਧੂ ਦੀ ਰਜ਼ਾ ਦੇ ਵਿੱਚ ਰਹਿ ਕੇ ਕਰਦੇ ਆ ਮੇਰੇ ਵੀਰਿਓ।
ਜੀ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਆਪਣੇ ਦੂਜੇ vlog ਤੇ। ਅੱਜ ਆਪਣਾ ਪਲਾਨ ਹੈਗਾ ਕਿਤੇ ਪ੍ਰੋਗਰਾਮ ਤੇ ਜਾਣ ਦਾ ਤੇ ਥੋੜਾ ਜਿਹਾ ਆਪਣਾ ਲੰਮਾ ਟੂਰ ਆ ਤੇ ਐਂਡ ਤੱਕ ਬਣੇ ਰਹੋ। ਅੱਜ ਦਾ vlog ਬਹੁਤ ਘੈਂਟ ਹੋਣ ਵਾਲਾ ਤੇ ਹੁਣ ਆਪਾਂ ਕੱਢਦੇ ਹਾਂ ਆਪਦੀ ਸਕਾਰਪੀਓ। ਮਿੱਤਰੋ, ਅੱਜ ਮੈਂ ਕਿਵੇਂ ਦਾ ਲੱਗ ਰਿਹਾ? ਤਿਆਰ ਸ਼ਿਆਰ ਹੋ ਗਏ ਆ ਆਪਾਂ। ਪੱਗ ਨਾਲ ਮੈਂ ਕਿਵੇਂ ਦਾ ਲੱਗ ਰਿਹਾ comment ਦੱਸਿਓ।
मुझे नहीं पता था मैं इतना खूबसूरत लगता हूँ। क्या बोलती है तू?
ਅੱਜ ਆਪਾਂ ਆਹ ਗੱਡੀ ਨਹੀਂ ਲੈ ਕੇ ਜਾਣੀ, ਅੱਜ ਆਪਾਂ ਲੈ ਕੇ ਜਾਣੀ ਵੱਡੀ ਗੱਡੀ।
No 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 no, I am telling you.
ਲਓ ਵੀ ਮਿੱਤਰੋ, ਅਸੀਂ ਗੱਡੀ ਕੱਢ ਲਈ ਆਪਣੀ ਸਕਾਰਪੀਓ ਤੇ ਉਹ ਅਸੀਂ ਚੱਲੇ ਹਾਂ ਤੇ ਤੁਸੀਂ ਵੀ ਆ ਜਾਓ ਸਾਡੇ ਨਾਲ ਪਿੱਛੇ ਪਿੱਛੇ। ਲਓ ਵੀ ਮਿੱਤਰੋ, ਆਪਾਂ ਘਰੋਂ ਤੁਰ ਪਏ ਆ ਗੱਡੀ 'ਚ ਬਹਿ ਕੇ ਤੇ ਹੁਣ ਆਪਾਂ ਚੱਲੇ ਆ ਮਾਸੀ ਪਿੰਡ। ਆਪਣੀ ਮਾਸੀ ਦਾ ਮੁੰਡਾ ਚੱਲਾ ਬਾਹਰ ਤੇ ਉਹਨਾਂ ਨੇ ਇਸ ਕਰਕੇ ਅਖੰਡ ਪਾਠ ਧਰਾਇਆ ਤੇ ਹੁਣ ਤੁਸੀਂ ਸਾਡੇ ਨਾਲ ਅੱਗੇ ਵੇਖੀ ਚੱਲੋ ਮਾਹੌਲ। ਜਿਵੇਂ ਕਿ ਤੁਹਾਨੂੰ ਪਤਾ ਸੀ, ਪਿਛਲੇ vlog 'ਚ ਮੇਰੇ ਨਾਲ ਮੇਰੇ ਪਾਪਾ ਜੀ ਗਏ ਸੀ ਤੇ ਇਸ vlog 'ਚ ਮੇਰੇ ਨਾਲ ਤਾਇਆ ਜੀ ਗਏ ਆ ਮੇਰੇ। ਹੁਣ ਆਪਾਂ ਲੈ ਕੇ ਚੱਲੇ ਆ ਦੋ ਗੱਡੀਆਂ
ਚੱਲ ਝੂਠਾ।
ਤੇ ਮਾਸੀ ਮਾਸੜ ਕੀ ਇੱਕ ਗੱਡੀ ਆ ਤੇ ਉਹਨਾਂ ਨੇ ਤੁਹਾਨੂੰ ਆਪਾਂ ਮਿਲਾਉਣੇ ਆ। ਤੇ
A few moments later.
ਲੋ ਵੀ ਮਿੱਤਰੋ, ਜਿਵੇਂ ਕਿ ਤੁਸੀਂ ਵੇਖੀ ਜਾਂਦੇ ਹੋ, ਅਸੀਂ ਆਪਦੇ ਮਾਸੀ ਮਾਸੜ ਨਾਲ ਮਿਲੀ ਜਾਂਦੇ ਤੇ ਸਾਡਾ ਪਰਿਵਾਰ ਵੀ ਮਿਲੀ ਜਾਂਦਾ। ਹੁਣ ਅਸੀਂ ਇੱਥੋਂ ਦੋ ਗੱਡੀਆਂ ਲੈ ਕੇ ਇਕੱਠੇ ਤੁਰਨ ਲੱਗੇ ਆ। ਹੁਣ ਅਸੀਂ ਗੱਡੀ ਬਦਲਣ ਲੱਗੇ ਤੇ ਹੁਣ ਅਸੀਂ ਬਹਿਣ ਲੱਗੇ ਮਾਸੜ ਕੀ ਗੱਡੀ। ਆ ਜਾਓ ਫਿਰ ਸਾਡੇ ਨਾਲ ਨਾਲ। ਲੋ ਵੀ ਮਿੱਤਰੋ, ਮੇਰੇ ਨਾਲ ਮੇਰਾ ਮਾਸੜ ਤੇ ਵੱਡਾ ਭਰਾ ਵਾ ਤੇ ਮਾਹੌਲ ਪੂਰਾ ਵੇਵੀ ਹੋਇਆ ਪਿਆ ਇੱਧਰ ਤਾਂ। ਲੋ ਵੀ ਮਿੱਤਰੋ, ਆਪਾਂ ਸ਼ਹਿਰ ਆ ਚੁੱਕੇ ਆ ਤੇ ਮੇਰੇ ਤਾਏ ਨਾਲ ਗੱਡੀ ਬਹੁਤ ਭਜਾਈ
अभी मजा आएगा ना भिड़ो।
ਤੇ ਹੁਣ ਸਾਨੂੰ ਲਭੀਂਦੇ ਨਹੀਂ ਪਏ ਤੇ ਮੇਰਾ ਮਾਸੜ ਵੀ ਬਹੁਤ ਗੱਡੀ ਦੱਬੀ ਜਾਂਦਾ ਤੇ ਹੁਣ ਟ੍ਰੈਫਿਕ ਵੀ ਬੜਾ ਤੇ ਜਿੱਥੇ ਆਪਾਂ ਚੱਲੇ ਆ ਉਹ ਵੀ ਥੋੜੀ ਕੁ ਵਾਟ ਰਹਿ ਗਿਆ। ਤੁਹਾਨੂੰ ਅੱਜ ਹੜ੍ਹ ਪ੍ਰਵਾਤ ਵੀ ਵਿਖਾ।
क्या बोला तूने?
ਲੋ ਵੀ ਮਿੱਤਰੋ, ਜਿੱਥੇ ਹੜ੍ਹ ਆਇਆ ਤੁਹਾਨੂੰ ਅੱਜ ਉੱਥੇ ਵੀ ਲੈ ਕੇ ਚੱਲਾਂਗੇ। ਲੋ ਵੀ ਮਿੱਤਰੋ, ਸਾਨੂੰ ਔਖੇ ਹੀ ਲਭੀਚਿਆ ਤੇ ਹੁਣ ਅਸੀਂ ਉਹਨਾਂ ਨੂੰ ਕ੍ਰਾਸ ਕਰਾਂਗੇ। ਮਾਸੜ ਨੂੰ ਮਾੜਾ ਜਿਹਾ ਕਹੀਏ ਗੱਡੀ ਪੇ ਦਾ ਹਾਲ ਮੰਦਾ ਹੀ ਹੋਇਆ ਪਿਆ। ਉਤੋਂ ਤਾਇਆ ਵੀ ਮੇਰਾ ਗੱਡੀ ਦੱਬੀ ਲਿਆਉਂਦਾ ਤੇ ਪਿੱਛੋਂ ਮਾਸੜ ਵੀ ਗੱਡੀ ਦੱਬੀ ਲਿਆਉਂਦਾ, ਫਿਰ ਵੀ ਆਪਾਂ ਉਹਨਾਂ ਨੂੰ। ਲੋ ਵੀ ਮਿੱਤਰੋ, ਵੇਖੋ ਫਿਰ ਅਸੀਂ ਕ੍ਰਾਸ ਕਰਦੇ ਹਾਂ ਕਿ ਨਹੀਂ ਰੇਸ ਦੇ ਵਿੱਚ। ਹੁਣ ਆਪਾਂ ਵੇਖਦੇ ਅੱਗੇ ਜਾਂਦੇ ਕਿ ਨਹੀਂ। ਹੁਣ ਅੱਗੇ ਤਾਂ ਜਾਈ ਜਾਂਦੇ, ਫਿਲਹਾਲ ਤਾਂ ਜਾਈ ਨਹੀਂ। ਇਹ ਕਰਤਾ ਕ੍ਰਾਸ ਤੇ ਹੁਣ ਵੇਖਦੇ ਹਾਂ ਆਪਾਂ ਨੂੰ ਇਹ ਕ੍ਰਾਸ ਕਰ ਪਾਉਂਦੇ ਕਿ ਨਹੀਂ। ਲੋ ਵੀ ਮਿੱਤਰੋ, ਸੜਕਾਂ ਤੇ ਹਾਲ ਵੇਖੋ, ਪਸ਼ੂਆਂ ਦਾ ਮਾੜਾ ਗੱਡੀਆਂ ਹੀ ਨਹੀਂ ਲੰਘਣ ਦਿੰਦੇ।
ਸਾਡੇ ਸਾਹਮਣੇ ਵੀ ਆ ਗਿਆ ਇੱਕ ਵਿਚਾਲੇ ਹੀ ਖਲੋਤਾ ਵਾ। ਹੁਣ ਆਪਾਂ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਮੱਥਾ ਟੇਕ ਲਈਏ ਤੇ ਮਿਲ ਲਈਏ ਤਾਂ ਫਿਰ ਤੁਹਾਨੂੰ ਮਿਲਦੇ ਹਾਂ। ਲਓ ਵੀ ਮਿੱਤਰੋ, ਇਹ ਵੀ ਆਪਣੇ ਨਾਲ ਹੀ ਆ ਗਏ ਮਗਰ ਮਗਰ, ਤੇ ਹੁਣ ਤੁਸੀਂ ਆਇਓ, ਤੁਹਾਨੂੰ ਅੱਗੇ ਦਾ ਵੀ।
A few moments later.
ਹੁਣ ਆਪਾਂ ਮੱਥਾ ਵੀ ਟੇਕ ਲਿਆ ਤੇ ਹੁਣ ਖਾ ਪੀ ਵੀ ਲਿਆ ਤੇ ਹੁਣ ਆਪਾਂ ਚੱਲੇ ਜਿੱਥੇ ਪਾਣੀ ਆਇਆ ਹੈ। ਮੇਰੇ ਮਾਮੇ ਪਿੰਡ ਜਿੱਥੇ ਪਾਣੀ ਆਇਆ, ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਹੁਣ ਤੁਹਾਨੂੰ ਅੱਗੇ ਦਾ ਮਾਹੌਲ ਚੱਲ ਵਿਖਾਉਣੇ ਆ। ਉਹਨਾਂ ਨੂੰ ਬਚਾਉਣ ਵਾਸਤੇ ਪਾਣੀ ਤੋਂ ਬੇੜੀਆਂ ਬੂੜੀਆਂ ਵੀ ਪਹੁੰਚ ਗਈ ਤੇ ਆਰਮੀ ਵੀ ਪਹੁੰਚ ਚੁੱਕੀ ਆ। ਆਹ ਵੇਖੋ।
Thanks. Love you.
ਉਹ ਵੀ ਮਿੱਤਰੋ, ਵੇਖੋ ਤੁਸੀਂ ਲੋਕਾਂ ਦੀ ਭੀੜ ਬੰਨ ਤੇ ਕਿਵੇਂ ਜਮ੍ਹਾਂ ਹੋਈ ਪਈ ਆ ਪਾਣੀ, ਕਿਉਂਕਿ ਇੱਥੇ ਬਹੁਤ ਆ ਪਸ਼ੂ ਵੀ ਲੋਕੀ ਆਪਦੇ ਲੈ ਕੇ ਆਈ ਜਾਂਦੇ ਬੰਨ ਤੇ। ਜਿੱਥੇ ਪਾਣੀ ਆਇਆ ਆਪਾਂ ਉੱਥੇ ਪਹੁੰਚ ਚੁੱਕੇ ਹਾਂ ਤੇ ਆ ਬਹੁਤ ਪਾਣੀ ਆ। ਤੇ ਉਹ ਰਿਹਾ ਮੇਰੇ ਮਾਮੇ ਦਾ ਘਰ, ਜ਼ੂਮ ਕਰਕੇ ਵਿਖਾਓ। ਤੇ ਉਹ ਰਿਹਾ, ਬਹੁਤ ਪਾਣੀ ਹੈ ਇੱਥੇ ਤਾਂ। ਪਾਣੀ ਦਾ ਲੈਵਲ ਬਹੁਤ ਜ਼ਿਆਦਾ ਤੇ ਸਾਰੇ ਝੋਨੇ ਡੁੱਬ ਚੁੱਕੇ ਆ, ਮਾੜੇ ਜਿਹੇ ਉੱਤੇ ਜਿਹੇ ਨੰਗੇ ਆ ਤੇ ਨੁਕਸਾਨ ਇਸ ਏਰੀਏ ਦਾ ਬਹੁਤ ਹੋਇਆ। ਅੱਗੇ ਤੇ ਹੈ ਓਲਡ ਬੇੜੀ ਨੂੰ ਉਹ ਇੰਜਣ ਲਿਆ।
अरे कहना क्या चाहते हो?
ਵੀ ਮਿੱਤਰੋ, ਤੁਸੀਂ ਵੀ ਵੇਖੋ ਲੋਕਾਂ ਦੇ ਮੱਝਾਂ ਗਾਵਾਂ ਬੰਨ ਤੇ ਬੰਨੀਆਂ ਪਈਆਂ, ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਤੇ ਮੇਰਾ ਮਾਸੜ ਵੀ ਅੱਗੇ ਅੱਗੇ ਵੇਖੀ ਜਾਂਦਾ। ਤੁਸੀਂ ਵੀ ਸਾਡੇ ਉਹ ਵੀ ਮਿੱਤਰੋ ਵੇਖੋ, ਆਰਮੀ ਵਾਲੇ ਆਪਦੇ ਟਰੱਕਾਂ 'ਚ ਬੇੜੀਆਂ ਭਰ ਕੇ ਲੋਕਾਂ ਦੀ ਮਦਦ ਕਰਨ ਲਈ ਆਈ ਜਾਂਦੇ ਆ ਕਿ ਅਸੀਂ ਉਹਨਾਂ ਦੀ ਮਦਦ ਕਰਾਂਗੇ। ਬੇੜੀਆਂ ਵੀ ਲੈ ਕੇ ਆਈ ਜਾਂਦੇ ਆ। ਪਾਣੀ ਬਹੁਤ ਆ ਤਾਂ ਉੱਥੇ ਦੇਖੋ ਪਾਣੀ ਨਾਲ ਮਾੜਾ ਹਾਲ ਹੋਇਆ ਪਿਆ ਤੇ ਲੋਕਾਂ ਨੂੰ ਬਾਹਰ ਨਿਕਲ ਕੇ ਆਉਣਾ ਪਿਆ ਆਪਦੇ ਘਰਾਂ 'ਚੋਂ ਤੇ ਇੱਥੇ ਪਸ਼ੂ ਵੀ ਬਾਹਰ ਲਏ ਆਪਦੇ ਬਾਹਰ ਬੰਨ ਕੇ ਫਿਰੇ ਆ। ਵੇਖੋ ਵੀ ਉਧਰ ਮੰਦਾ ਹਾਲ ਹੀ ਹੋਇਆ ਪਿਆ ਸਾਰਿਆਂ ਘਰਾਂ ਦਾ। ਉਹ ਮੇਰੇ ਮਾਮੇ ਦਾ ਘਰ ਆ, ਅੰਦਰ ਪਾਣੀ ਬਹੁਤ ਆਇਆ ਪਿਆ। ਸਾਨੂੰ ਦੱਸਿਆ ਸੀ ਮਾਮੇ ਨੇ, ਅਸੀਂ ਉੱਥੇ ਜਾ ਤਾਂ ਨਹੀਂ ਸਕਦੇ, ਪਰ ਪਾਣੀ ਬਹੁਤ ਆਇਆ ਪਿਆ। ਝੋਨਿਆਂ ਦਾ ਹਾਲ ਆ ਤੇ ਲੋਕਾਂ ਦਾ ਵੀ ਮੰਦਾ ਹਾਲ ਹੋਇਆ ਪਿਆ, ਕਿਉਂਕਿ ਘਰਾਂ ਡੁੱਬੇ ਪਏ ਆ ਸਾਰੇ। ਚਲੋ ਵੀ ਮਿੱਤਰੋ, ਹੁਣ ਆਪਾਂ ਚੱਲਦੇ ਆ ਇੱਥੋਂ ਤੇ ਪਿੰਡ ਨੂੰ ਖਿੱਚਦੇ ਆ ਆਪਣੀਆਂ ਦੋਵੇਂ ਗੱਡੀਆਂ। ਮਿੱਤਰੋ, ਆਪਾਂ ਘਰੇ ਆ ਚੁੱਕੇ ਆ ਤੇ ਅੱਜ ਦਾ ਆਪਣਾ vlog ਵੀ ਬਹੁਤ ਘੈਂਟ ਸੀ ਤੇ ਆਪਣੇ ਮਾਮੇ ਪਿੰਡ ਜਿੱਥੇ ਪਾਣੀ ਆਇਆ ਸੀ ਤੇ ਮੈਂ ਆਪਾਂ ਆਪਦੇ ਮਾਮੇ ਦਾ ਮੁੰਡਾ ਵੀ ਇਹ ਪਿੰਡ ਲਿਆਂਦਾ ਆਪਣੇ। ਤੇ ਅੱਜ ਦਾ vlog ਬਹੁਤ ਘੈਂਟ ਸੀ ਤੇ ਇਸ ਕਰਕੇ ਦੱਬ ਕੇ ਸ਼ੇਅਰ, ਲਾਈਕ, comment, subscribe ਜ਼ਰੂਰ ਕਰਿਓ ਤੇ ਪਿਛਲੇ vlog ਵਾਂਗੂ ਦੱਬ ਕੇ ਸਪੋਰਟ ਕਰਿਓ ਆਪਣੇ ਅੱਜ ਦੇ vlog। ਲਓ ਵੀ ਮਿੱਤਰੋ, ਆਪਾਂ ਅੱਜ ਦਾ vlog ਕਰਦੇ ਐਂਡ।